ਗੁਰੂ ਪਿਆਰਿਓ, ਧੰਨ ਧੰਨ baba nand singh ji Nanaksar ਕਲੇਰਾਂ ਵਾਲੇ, ਉਹਨਾਂ ਦੇ ਬਚਨ ਆ ਕਿ ਜਿਹੜਾ ਵੀ ਕੋਈ ਪੂਰਨ ਸੰਤਾਂ ਦੀ ਨਿੰਦਿਆ ਕਰਦਾ ਹੈ, ਉਹਨੂੰ ਫਿਰ ਜ਼ਹਿਰ ਦੇਣ ਦੀ ਲੋੜ ਨਹੀਂ। ਉਹ ਅਸਲ ਦੇ ਵਿੱਚ ਜ਼ਹਿਰ ਦੇ ਪਿਆਲੇ ਨੂੰ ਪੀ ਰਿਹਾ ਜੇ ਉਹ ਸੰਤਾਂ ਦਾ ਨਿੰਦਕ ਆ। ਹੁਣ ਤੁਸੀਂ ਹੈਰਾਨ ਹੋ ਜਾਵੋਗੇ, ਸੱਚੇ ਪਾਤਸ਼ਾਹ ਜੀ ਨੇ ਪੂਰਨ ਸੰਤਾਂ ਨੂੰ ਇੰਨੀ ਵਡਿਆਈ ਦਿੱਤੀ ਆ, ਇਹ ਕਿਵੇਂ ਸੰਭਵ ਆ ਵੀ ਪੂਰਨ ਸੰਤਾਂ ਦੀ ਕੋਈ ਨਿੰਦਿਆ ਕਰੇ? ਤੁਹਾਡਾ ਹੈਰਾਨ ਹੋਣਾ ਠੀਕ ਆ, ਪਰੰਤੂ ਨਿੰਦਕਾਂ ਨੇ ਤਾਂ ਖੁਦ ਗੁਰੂ ਸਾਹਿਬ ਨੂੰ ਨਹੀਂ ਛੱਡਿਆ। ਜੇ ਉਹਨਾਂ ਨੂੰ ਇੰਨੀ ਸਮਝ ਹੁੰਦੀ ਤਾਂ ਗੁਰੂ ਸਾਹਿਬ ਤੇ ਹਮਲਾ ਕਿਉਂ ਕਰਦੇ? ਤੀਜੇ ਪਾਤਸ਼ਾਹ ਜੀ ਦੇ ਲੱਤ ਕਿਉਂ ਮਾਰਦੇ? ਪੰਜਵੇਂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਕਿਉਂ ਬਿਠਾਉਂਦੇ? ਸਾਧ ਸੰਗਤ ਜੀ, ਦਰਬਾਰ ਸਾਹਿਬ ਅੰਮ੍ਰਿਤਸਰ ਤੇ ਜੋ ਗਿਆਨੀ ਕਾਬਜ ਸੀਗੇ, ਉਹ ਮਸੰਦ ਸੀਗੇ, ਉਹਨਾਂ ਨੇ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ ਸੀ। ਕਦੋਂ? ਜਦੋਂ ਨੌਵੇਂ ਪਾਤਸ਼ਾਹ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਏ ਆ, ਉਹਨਾਂ ਨੇ ਦਰਵਾਜ਼ੇ ਖੋਲ੍ਹੇ ਨਹੀਂ ਸੀਗੇ। ਅਖੀਰ ਗੁਰੂ ਸਾਹਿਬ ਜੀ ਦਰਸ਼ਨਾਂ ਤੋਂ ਬਿਨਾਂ ਹੀ ਵਾਪਸ ਚਲੇ ਗਏ। ਇਸੇ ਕਰਕੇ ਦਸਵੇਂ ਪਾਤਸ਼ਾਹ ਜੀ ਉਹਨਾਂ ਕਰਕੇ ਹੀ ਦਰਬਾਰ ਸਾਹਿਬ ਗਏ ਨਹੀਂ। ਇਹ ਕੁਝ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਵਿਦਵਾਨਾਂ ਵੱਲੋਂ। ਤੇ ਗੁਰੂ ਨਾਨਕ ਸਾਹਿਬ ਜੀ ਮੋਹਰ ਲਾ ਕੇ ਗਏ ਆ, ਅਸੰਖ ਨਿੰਦਕ ਸਿਰ ਕਰਹਿ ਭਾਰ। ਇੱਕ ਦੋ ਬੰਦੇ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਬਲਕਿ ਅਸੰਖ ਅਣਗਿਣਤ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਨਿੰਦਕ ਹੋ ਚੁੱਕੇ ਆ ਤੇ ਅੱਗੇ ਨੂੰ ਵੀ ਹੋਣਗੇ। ਮੱਲੋ ਮੱਲੀ ਦਾ ਭਾਰ ਚੁੱਕੀ ਫਿਰਦੇ ਆ। ਗੁਰੂ ਨਾਨਕ ਸਾਹਿਬ ਜੀ ਇਸ ਦੁਨੀਆ ਤੇ ਆਏ, ਖੁਦ ਖੁਦਾ ਖੁਦ ਨਿਰੰਕਾਰ ਸੀਗੇ, ਪਰ ਕਿੰਨਿਆਂ ਕੁ ਨੂੰ ਉਹਨਾਂ ਦੀ ਪਛਾਣ ਆਈ। ਮਹਾਰਾਜ ਆਪ ਹੀ ਕਹਿੰਦੇ ਆ, ਕੋਈ ਆਖੈ ਭੂਤਨਾ, ਕੋ ਕਹੈ ਵੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਅੱਜ ਤੱਕ ਦੁਨੀਆ ਤੇ ਅਜਿਹਾ ਵਿਅਕਤੀ ਕੋਈ ਪੈਦਾ ਹੀ ਨਹੀਂ ਹੋਇਆ ਜਿਹਦੀ ਨਿੰਦਿਆ ਨਾ ਹੋਈ ਹੋਵੇ, ਕਿਉਂਕਿ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਸਭ ਤੋਂ ਵੱਡੀ ਗੱਲ ਤਾਂ ਇਹ ਆ। ਇਸ ਕਰਕੇ ਜਿਹੜਾ ਇਨਸਾਨ ਗੁਰੂ ਦੀ ਮੱਤ ਨਹੀਂ ਲੈਂਦਾ, ਆਪਣੇ ਮਨ ਮਗਰ ਲੱਗਦਾ, ਉਹਨੂੰ ਮਨਮੁਖ ਕਹਿੰਦੇ ਆ। ਭਾਵੇਂ ਉਹ ਆਪਣੇ ਆਪ ਨੂੰ ਸਭ ਤੋਂ ਵੱਡਾ ਸਿੱਖ ਕਿਉਂ ਨਾ ਕਹਾਉਂਦਾ ਹੋਵੇ, ਤੇ ਉਹ ਫਿਰ ਉਹਨੂੰ ਦਰ ਦਰ ਦੀਆਂ ਠੋਕਰਾਂ ਵੀ ਖਾਣੀਆਂ ਪੈਂਦੀਆਂ। ਇਸ ਕਰਕੇ ਜਿਹੜੇ ਪਿਛਲੇ ਜਨਮ ਵਿੱਚ ਕਈ ਆਪਣੇ ਪੁੰਨ ਕੀਤੇ ਹੁੰਦੇ ਆ, ਉਹਨਾਂ ਸਦਕਾ ਪੂਰਨ ਸੰਤਾਂ ਦਾ ਮਿਲਾਪ ਹੁੰਦਾ। ਇਹ ਐਵੇਂ ਨਹੀਂ ਮਿਲਦੇ। ਇਹ ਜਨਮ ਦੇ ਵਿੱਚ ਪੂਰਨ sant ਦਾ ਨਾਮ ਸੁਣਦੇ ਸਾਰ ਹੀ ਕਈ ਨਿੰਦਿਆ ਕਰਨ ਲੱਗ ਜਾਂਦੇ ਆ, ਤੇ ਅਗਲਾ ਸਫ਼ਰ ਜਿਹੜਾ ਆਪਦਾ ਅਗਲਾ ਜਨਮ ਉਹ ਵੀ ਅਜਾਈਂ ਗਵਾ ਲੈਂਦੇ ਆ। ਪੰਜਵੇਂ ਪਾਤਸ਼ਾਹ ਜੀ ਦੇ ਬਚਨ ਆ, ਅਰੜਾਵੈ ਬਿਲ ਲਾਵੈ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੈ ਨਿੰਦਕ। ਪਾਤਸ਼ਾਹ ਜੀ ਫਰਮਾਉਂਦੇ ਆ, ਨਿੰਦਕ ਅੜਾਂਦਾ ਹੈ ਤਿੰਨ ਜਨਮਾਂ ਦਾ ਭੁੱਖਾ।
ਇੱਕ ਭੁੱਖਾ ਪਸ਼ੂ ਕੀਲੇ ਦੇ ਦੁਆਲੇ ਗੇੜੇ ਗੇੜੇ ਕੱਢਦਾ ਜਿਵੇਂ, ਤੇ ਵਾਰ-ਵਾਰ ਅਡਾਟ ਪਾਉਂਦਾ। ਫਿਰ ਗੁਰੂ ਸਾਹਿਬ ਜੀ ਨੇ ਨਿੰਦਕ ਨੂੰ ਵੀ ਇਹ ਸ਼ਬਦ ਵਰਤੇ ਆ। ਜਿਵੇਂ ਆਪਾਂ ਵੇਖਦੇ ਹਾਂ ਕਿੱਲੇ ਦੇ ਆਲੇ ਦੁਆਲੇ ਭੁੱਖਾ ਪਸ਼ੂ ਗੇੜੇ ਕੱਢਦਾ, ਬਹੁਤ ਆਪਣੇ ਆਪ ਨੂੰ ਪਰੇਸ਼ਾਨ ਹੁੰਦਾ। ਤੇ ਇਸ ਤਰ੍ਹਾਂ ਚਲੋ ਆਪਾਂ ਗੁਰਬਾਣੀ ਦੇ ਦਰਸ਼ਨ ਕਰੀਏ, ਗੁਰੂ ਸਾਹਿਬ ਜੀ ਕਦੇ ਗਲਤ ਨਹੀਂ ਹੋ ਸਕਦੇ। ਬੰਦੇ ਤੋਂ ਗਲਤੀ ਹੋ ਸਕਦੀ ਹੈ, ਇੱਕ ਰੱਬ ਇੱਕ ਗੁਰੂ ਇਹ ਕਦੇ ਗਲਤੀ ਨਹੀਂ ਕਰਦੇ। ਹਰ ਕੀ ਭਗਤ ਕਰਹਿ ਤਿਨ ਨਿੰਦੇ ਨਿਗੁਰੇ ਪਸ਼ੂ ਸਮਾਨ। ਜਿਹੜੇ ਹਰੀ ਦੀ ਭਗਤੀ ਕਰਦੇ ਆ ਤੇ ਜੋ ਉਹਦੀ ਨਿੰਦਿਆ ਕਰਦੇ ਆ ਉਹ ਪਸ਼ੂ ਸਮਾਨ, ਮਹਾਰਾਜ ਦੀ ਬਾਣੀ ਕਹਿ ਰਹੀ ਆ। ਤੇ ਪਸ਼ੂ ਮਿਲੇ ਚੰਗਿਆਈਆਂ ਖੜਖਾਵੇ ਅੰਮ੍ਰਿਤ ਦੇ। ਗੁਰੂ ਸਾਹਿਬ ਜੀ ਨਿੰਦਕ ਨੂੰ ਪਸ਼ੂ ਆਖਦੇ ਆ, ਪਰ ਪਸ਼ੂ ਦੀ ਸਿਫਤ ਵੀ ਕੀਤੀ ਆ ਪਾਤਸ਼ਾਹ ਜੀ ਨੇ। ਇਹ ਪਸ਼ੂਆਂ ਨੂੰ ਵਡਿਆਈ ਵੀ ਦਿੱਤੀ ਗਈ ਆ ਬਾਣੀ ਵਿੱਚ, ਐਸਾ ਨਹੀਂ। ਮਹਾਰਾਜ ਕਹਿੰਦੇ ਆ ਕਿ ਪਸ਼ੂ ਮਿਲੇ ਚੰਗਿਆਈਆਂ ਖੜਖਾਵੇ ਅੰਮ੍ਰਿਤ ਦੇ। ਉਹ ਖਲ ਜਾਂ ਘਾਹ ਫੂਸ ਖਾਂਦੇ ਆ ਤੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਆ। ਤੇ ਫਿਰ ਨਿੰਦਕ ਕਿਹੜਾ ਪਸ਼ੂ ਹੋਇਆ? ਸਵਾਲ ਤਾਂ ਇੱਥੇ ਖੜਾ ਹੋ ਗਿਆ ਨਾ। ਨਿੰਦਕ ਹੈ ਇੱਕ ਭੁੱਖਾ ਪਸ਼ੂ। ਕੀ ਭੁੱਖਾ ਪਸ਼ੂ ਕਦੇ ਦੁੱਧ ਦੇ ਸਕਦਾ ਸਾਧ ਸੰਗਤ ਜੀ? ਨਹੀਂ ਨਹੀਂ। ਦੁੱਧ ਤਾਂ ਕੀ ਦੇਣਾ ਹੋਇਆ, ਜਿਹੜਾ ਦੁੱਧ ਲੈਣ ਦੀ ਆਸ ਵਿੱਚ ਉਹਦੇ ਕੋਲ ਜਾਵੇਗਾ ਉਹਦੀਆਂ ਲੱਤਾਂ ਬਾਹਾਂ ਤੋੜ ਦੇਵੇਗਾ। ਕੀ ਨਿੰਦਕ ਇੱਕ ਅੱਧੇ ਦਿਨ ਦਾ ਭੁੱਖਾ ਵਾ? ਨਹੀਂ ਜੀ। ਜਿਵੇਂ ਆਪਾਂ ਪਿੱਛੇ ਜ਼ਿਕਰ ਕਰ ਆਏ ਆ ਨਾ, ਇਹ ਸਾਰੀਆਂ ਵਿਚਾਰਾਂ ਵਿੱਚ ਨਿੰਦਕ ਤਾਂ ਕਈ ਜਨਮਾਂ ਦਾ ਭੁੱਖਾ, ਇੱਕ ਨਹੀਂ ਦੋ ਨਹੀਂ ਤਿੰਨ ਜਨਮਾਂ ਦਾ ਭੁੱਖਾ। ਜਿਸ ਤਰ੍ਹਾਂ ਪਹਿਲਾਂ ਲਿਖਿਆ ਕਿ ਨਿੰਦਕ ਜਿਹੜਾ ਹੈ ਮਹਾਰਾਜ ਦੀ ਬਾਣੀ ਵਿੱਚ ਵੀ ਇਹ ਜਨਮ ਵੀ ਗਵਾ ਲੈਂਦਾ ਤੇ ਅਗਲਾ ਜਨਮ ਵੀ ਗਵਾ ਲੈਂਦਾ। ਪਾਰ ਬ੍ਰਹਮ ਪਰਮੇਸ਼ਰ ਬਿਸਰਿਆ ਆਪਣਾ ਕੀਤਾ ਪਾਵੇ ਨਿੰਦਕ। ਨਿੰਦਕ ਅਹਿਲਾ ਜਨਮ ਗਵਾਇਆ, ਪਹੁੰਚ ਨ ਸਾਕੈ ਕਾਹੂ ਬਾਤੈ, ਆਗੈ ਠੌਰ ਨਾ ਪਾਇਆ। ਨਿੰਦਕ ਸਾਰਾ ਸਮਾਂ ਝੂਠ ਬੋਲ ਬੋਲ ਕੇ ਹੰਕਾਰ ਦੇ ਵਿੱਚ ਜ਼ਿੰਦਗੀ ਬਤੀਤ ਕਰਦਾ ਹੈ। ਪੂਰਨ sant ਦਾ ਨਾਮ ਸੁਣਦੇ ਸਾਰ ਉਹਨੂੰ ਡੰਗ ਵੱਜਦਾ, ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ, ਇਉਂ ਜ਼ਹਿਰ ਚੜ੍ਹਦੀ ਹੈ। ਫਿਰ baba nand singh ji ਦੇ ਬਚਨ ਆ ਜਾਂਦੇ ਆ ਯਾਦ ਵੀ ਇਹੋ ਜਿਹੇ ਬੰਦੇ ਨੂੰ ਜ਼ਹਿਰ ਦੇਣ ਦੀ ਕੀ ਲੋੜ ਆ ਜਿਹੜਾ ਸੰਤਾਂ ਦੀ ਨਿੰਦਿਆ ਕਰੀ ਜਾਂਦਾ। ਜਿਉਂ-ਜਿਉਂ ਸੰਤਾਂ ਦੀ ਸੋਭਾ ਵੱਧਦੀ ਜਾਂਦੀ ਆ, ਤਿਉਂ-ਤਿਉਂ ਨਿੰਦਕਾਂ ਦੇ ਜ਼ਹਿਰੀਲਾ ਡੰਗ ਵੱਜਦਾ ਜਾਂਦਾ। ਹਰ ਕੇ ਲੋਗ RAM ਜਨ ਨੀਕੇ, ਭਾਗਹੀਣ ਨਾ ਸੁਖਾਏ, ਜਿਉਂ-ਜਿਉਂ RAM ਕਹੇ ਜਨ ਉੱਚੇ, ਨਰ ਨਿੰਦਕ ਡੰਸ ਲਗਾਏ। ਸੋ ਨਿੰਦਕਾਂ ਨੂੰ ਨਾ ਗੁਰੂ ਸਾਹਿਬ ਜੀ ਨੇ ਭੁੱਖੇ ਪਸ਼ੂ ਦਾ ਦਰਜਾ ਦਿੱਤਾ। ਨਿੰਦਕ ਝੂਠਾ ਹੰਕਾਰੀ ਆ। ਨਿੰਦਕ ਨੂੰ ਤਾਂ ਇਸ ਤਰ੍ਹਾਂ ਭਾਵ ਕਿ ਬਾਣੀ ਵਿੱਚ ਬਹੁਤ ਮਾੜਾ ਕਿਹਾ ਗਿਆ, ਧ੍ਰਿਗ ਸ਼ਬਦ ਵਰਤਿਆ ਗਿਆ। ਧ੍ਰਿਗ ਧ੍ਰਿਗ ਨਰ ਨਿੰਦਕ ਜਿਨ ਜਨ, ਨਹੀਂ ਭਾਏ ਹਰ ਕੇ ਸਖਾ ਸਖਾਏ। ਕਿਸੇ ਨੂੰ ਆਪਾਂ ਹਜ਼ਾਰ ਵਾਰ ਲਾਹਨਤ ਸ਼ਬਦ ਕਹੀਏ ਨਾ ਵੀ ਲਾਹਨਤ ਪਾਉਣੀ ਹੋਵੇ, ਫਿਟਕਾਰ ਪਾਉਣੀ ਹੋਵੇ, ਤਾਂ ਉਹਨੂੰ ਧ੍ਰਿਗ ਕਹਿੰਦੇ ਆ।
ਇੱਥੇ ਗੁਰੂ ਸਾਹਿਬ ਜੀ ਨੇ ਦੋ ਵਾਰੀ ਧ੍ਰਿਗ ਧ੍ਰਿਗ ਲਿਖਿਆ, ਮਤਲਬ ਹਜ਼ਾਰਾਂ ਲੱਖਾਂ ਵਾਰੀ ਉਹ ਬੰਦੇ ਨੂੰ ਫਿਟਕਾਰ ਆ। ਉਹ ਨਿੰਦਕ ਜਿਹਨੂੰ ਪੂਰਨ sant ਚੰਗੇ ਨਹੀਂ ਲੱਗਦੇ, ਉਹ ਗੁਰੂ ਦੇ ਚੋਰ ਆ, ਬੇਮੁਖ ਆ, ਉਹਨਾਂ ਦੇ ਮੂੰਹ ਕਾਲੇ ਹੁੰਦੇ ਆ, ਜਿਨ੍ਹਾਂ ਨੂੰ ਗੁਰੂ ਦੀ ਪੈਜ ਚੰਗੀ ਨਹੀਂ ਲੱਗਦੀ। ਹੁਣ ਤੱਕ ਸੁਖਮਨੀ ਸਾਹਿਬ ਦੇ ਵਿੱਚ ਬੜਾ ਕੁਝ ਤੁਸੀਂ ਪੜ੍ਹਿਆ ਹੋਵੇਗਾ ਜੀ, ਸਰਵਣ ਵੀ ਕੀਤਾ ਹੋਵੇਗਾ, ਕਿਉਂਕਿ ਸਿਰਫ 13ਵੀਂ ਅਸ਼ਟਪਦੀ ਜਦੋਂ ਆਪਾਂ ਧਿਆਨ ਦੇ ਨਾਲ ਪੜ੍ਹਦੇ ਹਾਂ, ਉਹਦੇ ਨਾਲ ਸਾਡੇ ਕਵਾੜ ਖੁੱਲ੍ਹ ਜਾਂਦੇ ਸਾਰੇ। ਪਰ ਧਿਆਨ ਨਾਲ ਬਾਣੀ ਪੜ੍ਹਨੀ ਪੈਂਦੀ ਆ। ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਬਚਨ ਆ, ਸੰਤ ਕੈ ਦੂਖਨ ਆਰਜਾ ਘਟੈ, ਸੰਤ ਕੈ ਦੂਖਨ ਜਮ ਤੇ ਨਹੀਂ ਛੁਟੈ, ਸੰਤ ਕੈ ਦੂਖਨ ਨਰਕ ਮੈਂ ਪਾਏ, ਸੰਤ ਕੈ ਦੂਖਣ ਮਤ ਹੋਏ ਮਲੀਨ, ਸੰਤ ਕੈ ਦੂਖਨ ਸਰਪ ਜੂਨ ਪਾਏ। ਸੱਪ ਦੀ ਜੂਨੀ 'ਚ ਪੈਂਦਾ ਜਿਹੜਾ ਸੰਤਾਂ ਦੀ, ਪੂਰਨ ਮਹਾਂਪੁਰਖਾਂ ਦੀ ਨਿੰਦਿਆ ਕਰਦਾ। ਦੇਖੋ ਜੀ ਕਿੰਨਾ ਕੁਝ ਬਾਣੀ ਕਹੀ ਜਾਂਦੀ ਹੈ ਵੀ ਨਿੰਦਕ ਗੰਦਗੀ ਦਾ ਕੀੜਾ, ਬਿਸ਼ਟਾ ਦਾ ਕੀੜਾ ਬਣ ਕੇ ਜਨਮ ਲੈਂਦਾ, ਫਿਰ ਮਰਦਾ, ਫਿਰ ਜਨਮ ਲੈਂਦਾ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਏ। ਇਸ ਕਰਕੇ ਗੁਰਮੁਖ ਪਿਆਰਿਓ, ਤੇ ਹੁਣ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਕਰਦੇ ਹਾਂ, ਫਿਰ ਪੂਰਨ ਸੰਤਾਂ ਦੀ ਜੇ ਕੋਈ ਨਿੰਦਿਆ ਵੀ ਕਰੀ ਜਾਂਦਾ ਤਾਂ ਉਹ ਪੱਥਰ ਦੀ ਤਰ੍ਹਾਂ ਜੀਹਤੇ ਬੂੰਦ ਪਈ ਜਾਂ ਨਾ ਪਈ ਇੱਕ ਬਰਾਬਰ ਆ। ਇੱਕ ਸਕਿੰਟ ਵੀ ਉਹ ਟਿਕ ਨਹੀਂ ਸਕਦਾ ਜਿਹੜਾ ਕਿ ਵਾਹਿਗੁਰੂ ਪਰਮੇਸ਼ਰ ਦੇ ਪਿਆਰਿਆਂ ਦੀ ਨਿੰਦਿਆ ਕਰਦਾ। ਉਹ ਹਲਕੇ ਕੁੱਤੇ ਦੀ ਨਿਆਈਂ ਆ। ਹਲਕਾ ਕੁੱਤਾ ਤੁਸੀਂ ਵੇਖਿਆ, ਉਹਨੇ ਮੂੰਹ ਵਿੱਚੋਂ ਝੱਗ ਸੁੱਟੀ ਜਾਣੀ ਹੁੰਦੀ ਹੈ, ਕਦੇ ਇੱਧਰ ਉੱਧਰ ਭੱਜੇ ਫਿਰਨਾ, ਐਵੇਂ ਟਿਕ ਨਹੀਂ ਸਕਦਾ ਨਿੰਦਕ। ਕਦੇ ਕਿਸੇ ਕੋਲ ਜਾ ਕੇ ਨਿੰਦਿਆ ਕਰਤੀ, ਕਦੇ ਕਿਤੇ। ਇਸ ਕਰਕੇ ਨਿੰਦਕ ਦੀ ਜਿਹੜੀ ਸੰਗਤ ਆ, ਜੇ ਆਪਾਂ ਕਰਦੇ ਹਾਂ, ਬੜੀ ਮਾੜੀ ਆ, ਉਹ ਬਹੁਤ ਮਾੜੀ ਹੈ, ਤਾਂ ਪੁੱਜ ਕੇ ਮਾੜੀ ਆ। ਕੁਸੰਗਤ ਬਹੇ ਸਦਾ ਦੁੱਖ ਪਾਵੇ, ਦੁੱਖੋ ਦੁੱਖ ਕਮਾਇਆ। ਇਸ ਕਰਕੇ ਮਹਾਰਾਜ ਕਹਿੰਦੇ ਨਿੰਦਕ ਨੇ ਆਪ ਤਾਂ ਡੁੱਬਣਾ ਹੀ ਆ, ਆਪਦੇ ਪਰਿਵਾਰ ਨੂੰ ਵੀ ਡੋਬ ਲੈਂਦਾ। ਸੰਤ ਜਨਾਂ ਕੀ ਕਥਾ ਨਾ ਭਾਵੈ, ਉਹ ਡੂਬੇ ਸਣ ਪਰਵਾਰੀ। ਕੀ ਪਰਿਵਾਰ ਹੀ ਡੁੱਬਦਾ ਨਿੰਦਕਾਂ ਦਾ? ਨਹੀਂ ਨਹੀਂ, ਉਹ ਆਪ ਵੀ ਡੁੱਬਦੇ ਆ, ਪਰਿਵਾਰ ਨੂੰ ਵੀ ਡੋਬਦੇ ਆ। 21 ਕੁਲਾਂ ਉਹਨਾਂ ਦੀਆਂ ਡੁੱਬਦੀਆਂ। ਕਿਵੇਂ? 7 ਨਾਨਕਿਆਂ ਦੀਆਂ, 7 ਦਾਦਕਿਆਂ ਦੀਆਂ, 7 ਸਹੁਰਿਆਂ ਦੀਆਂ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ, ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੁਬਨ। ਭਾਈ ਗੁਰਦਾਸ ਜੀ ਵੀ ਬਚਨ ਕਰਦੇ ਆ, ਚੋਆ ਚੰਦਨ ਪਰ ਹਰੈ ਖਰਖੇ ਪਲਟੈ, ਤੋ ਨਿੰਦਕ ਪਰ ਨਿੰਦਹੰ ਹਠ ਮੂਲ ਨ ਹਟੈ, ਆਪਣ ਹੱਥੀ ਆਪਣੀ ਜੜ ਆਪ ਉਪਟੈ। ਇਹ ਨਿੰਦਕ ਇੱਕ ਖੋਤੇ ਦੀ ਤਰ੍ਹਾਂ, ਜਿੰਨਾ ਮਰਜ਼ੀ ਉਹਨੂੰ ਚੰਦਨ ਲਾ ਦਿਓ, ਉਹ ਖੋਤਾ ਚੰਦਨ ਨੂੰ ਪਾਸੇ ਕਰੂਗਾ ਤੇ ਸਵਾਹ ਦੇ ਵਿੱਚ ਲੇਟੂਗਾ, ਉਹਦੇ ਵਿੱਚ ਲਿਟਣ ਲੱਗੂਗਾ। ਇਸ ਕਰਕੇ ਭਾਈ ਇਹ ਨਿੰਦਕਾਂ ਦਾ ਹਾਲ ਆ। ਤੇ ਨਿੰਦੋ ਨਿੰਦੋ ਮੋਹ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਭਗਤ ਕਬੀਰ ਸਾਹਿਬ ਜੀ ਕਹਿ ਰਹੇ ਆ ਵੀ ਦੇਖੋ ਜੀ, ਮੇਰੀ ਵੀ ਨਿੰਦਿਆ ਹੋਈ ਆ, ਮੇਰੀ ਵੀ ਨਿੰਦਿਆ ਲੋਕਾਂ ਨੇ ਕੀਤੀ ਆ, ਪਰ ਇਹ ਜਿਹੜੀ ਨਿੰਦਿਆ ਕਰਨ ਵਾਲੇ ਆ ਇਹ ਮੈਨੂੰ ਚੰਗੇ ਲੱਗਦੇ ਆ। ਕਿਉਂ ਚੰਗੇ ਲੱਗਦੇ ਆ? ਕਿਉਂਕਿ ਉਹਨਾਂ ਨੇ ਬਾਣੀ ਵਿੱਚ ਦੱਸਿਆ ਹੈ, ਭਗਤ ਜੀ ਕਹਿੰਦੇ ਨਿੰਦਕ ਮੈਨੂੰ ਪਿਆਰੇ ਲੱਗਦੇ ਆ, ਕਿਉਂਕਿ ਇਹਨਾਂ ਕਰਕੇ ਸਾਡਾ ਪਾਰ ਉਤਾਰਾ ਹੁੰਦਾ। ਦੇਖੋ, ਮਾਤਾ ਬੱਚੇ ਦੀ ਗੰਦਗੀ ਹੱਥਾਂ ਨਾਲ ਸਾਫ਼ ਕਰਦੀ ਹੈ, ਪਰ ਨਿੰਦਕ ਜਿਹੜਾ ਹੈ ਜੀਭ ਨਾਲ ਗੰਦਗੀ ਚੱਟਦਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਵੇਖਦੇ ਹਾਂ ਨਿੰਦਕਾਂ ਦਾ ਕੀ ਹਾਲ ਆ। ਗਧੇ ਦਾ ਆਪਾਂ ਜ਼ਿਕਰ ਕੀਤਾ, ਜਿੰਨੀਆਂ ਮਰਜ਼ੀ ਖੁਸ਼ਬੂਆਂ ਲਾ ਦਿਓ, ਪਰ ਉਹਨੇ ਖੇਹ ਦੇ ਵਿੱਚ ਹੀ ਲੇਟਣਾ ਹੁੰਦਾ ਹੈ। ਜਾ ਕੇ ਉਹਨੂੰ ਖੇਹ ਸਵਾਹ ਪਿਆਰੀ ਲੱਗਦੀ ਆ। ਸੱਪ ਬਾਰੇ ਸਾਰੇ ਜਾਣਦੇ ਆ, ਆਪਾਂ ਕਹਿੰਦੇ ਜਿੰਨਾ ਮਰਜ਼ੀ ਇਹਨੂੰ ਦੁੱਧ ਪਿਆ ਦਈਏ, ਜਿੰਨੀ ਮਰਜ਼ੀ ਇਹਦੀ ਸੇਵਾ ਕਰ ਲਈਏ, ਪਰ ਇਹਨੇ ਆਖਰ ਨੂੰ ਆਪਾਂ ਨੂੰ ਡੰਗ ਹੀ ਮਾਰਨਾ। ਸੂਰ ਤੇ ਕਾਂ ਦੀ ਆਪਾਂ ਗੱਲ ਕਰੀਏ, ਇਹਨਾਂ ਦਾ ਮੂੰਹ ਸਦਾ ਗੰਦਗੀ ਨਾਲ ਹੀ ਭਰਿਆ ਰਹਿੰਦਾ, ਲਿਬੜਿਆ ਰਹਿੰਦਾ। ਪਰ ਦੇਖੋ ਜੀ, ਗੁਰਬਾਣੀ ਦੱਸਦੀ ਆ ਵੀ ਨਿੰਦਕ ਇਹਨਾਂ ਤੋਂ ਵੀ ਬੁਰਾ। ਜੋ ਨਾ ਸੁਣੇ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਦ ਜੋਨ ਤੇ ਮੰਦਾ। ਉਹ ਤਾਂ ਇਹਨਾਂ ਨਾਲੋਂ ਵੀ ਮਾੜਾ, ਕਾਂ ਨਾਲੋਂ ਵੀ ਮਾੜਾ ਨਿੰਦਕ ਤਾਂ, ਸੂਰ ਨਾਲੋਂ ਵੀ ਮਾੜਾ। ਕਿਉਂਕਿ ਕਿਤੇ ਕਿਤੇ ਇਹਨਾਂ ਨੂੰ ਲਿਖਿਆ ਹੈ, ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਓ। ਭਗਤ ਜੀ ਕਹਿੰਦੇ ਨਿੰਦਕ ਨਾਲੋਂ ਤਾਂ ਸੂਰ ਹੀ ਚੰਗਾ, ਜਿਹੜਾ ਕਮ ਸੇ ਕਮ ਪਿੰਡ ਦੇ ਆਲੇ ਦੁਆਲੇ ਗੰਦਗੀ ਖਾ ਕੇ ਪਿੰਡ ਨੂੰ ਸਾਫ਼ ਸੁਥਰਾ ਤਾਂ ਰੱਖਦਾ। ਜਿੱਥੇ ਸੂਰ ਇੱਦਾਂ ਦੀ ਸਫਾਈ ਕਰਦਾ, ਉੱਥੇ ਨਿੰਦਕ ਆਪਣੀ ਜ਼ੁਬਾਨ ਨਾਲ ਗੰਦਗੀ ਪਾਉਂਦਾ ਹੈ, ਖਿਲਾਰਦਾ ਹੈ ਤੇ ਨਿੰਦਿਆ ਕਰਦਾ ਕਰਦਾ ਮਰ ਜਾਂਦਾ ਹੈ, ਕੋਈ ਵੀ ਉਹਨੂੰ ਯਾਦ ਨਹੀਂ ਕਰਦਾ। ਸੋ ਗੁਰਬਾਣੀ ਆਪਾਂ ਨੂੰ, baba nand singh ji ਦੇ ਬਚਨ ਆਪਾਂ ਨੂੰ ਸੇਧ ਦੇ ਰਹੇ ਆ ਕਿ ਨਿੰਦਕ ਤਾਂ ਤ੍ਰਿਗਦ ਜੋਨਾਂ ਤੋਂ ਵੀ ਭੈੜਾ, ਪਸ਼ੂਆਂ ਤੋਂ ਵੀ ਮਾੜਾ, ਚੋਰ ਆ, ਕਾਲੇ ਮੂੰਹ ਵਾਲਾ, ਨਰਕਾਂ ਦਾ ਵਾਸੀ ਆ, ਗੰਦਗੀ ਦਾ ਕੀੜਾ। ਇੰਨੀ ਨਿੰਦਿਆ ਮਾੜੀ ਆ ਜੀ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਹੁਣ ਮਹਾਰਾਜ ਕਹਿੰਦੇ ਨਿੰਦਿਆ ਤਾਂ ਕਿਸੇ ਦੀ ਵੀ ਚੰਗੀ ਨਹੀਂ, ਭਾਵੇਂ ਉਹ ਪੂਰਨ sant ਨਾ ਹੀ ਹੋਵੇ। ਮੋਹ ਕਾਲੇ ਤਿੰਨ ਨਿੰਦਕਾਂ, ਨਰਕੇ ਘੋਰ ਪਵਨ। ਜਿਹੜੇ ਨਿੰਦਿਆ ਕਰਦੇ ਆ ਉਹ ਮਨਮੁਖ ਆ, ਬੇਵਕੂਫ ਆ, ਉਹਨਾਂ ਦੇ ਮੂੰਹ ਕਾਲੇ ਹੋਣਗੇ, ਨਰਕ ਵਿੱਚ ਸੁੱਟੇ ਜਾਣਗੇ। ਇਹ ਬਾਣੀ ਦੇ ਬਚਨ ਆ। ਸਾਕਤਾਂ ਦੀ ਸੰਗਤ ਇਸ ਕਰਕੇ ਨਾ ਕਰੋ, ਉਹਨਾਂ ਨੂੰ ਦੇਖ ਕੇ ਦੂਰੋਂ ਹੀ ਭੱਜ ਜਾਓ ਜੀ। ਅਭਿਮਾਨੀਆਂ ਦੀ ਸੰਗਤ ਨਾ ਕਰੋ ਜੀ। ਪੂਰਨ ਮਹਾਂਪੁਰਖ ਰੱਬ ਦੇ ਪਿਆਰੇ ਹੁੰਦੇ ਆ। ਦੁਨੀਆ ਤੇ ਆਪਾਂ ਵੇਖਦੇ ਹਾਂ ਬਹੁਤੇ ਲੋਕ ਜਿਹੜੇ ਆ ਹਉਮੈ ਨਾਲ ਭਰੇ ਪਏ ਆ। ਥੋੜ੍ਹਾ ਜਿਹਾ ਕਿਸੇ ਦਾ ਭਲਾ ਕਰ ਦੇਣ, ਚਾਰ ਕਿਤਾਬਾਂ ਪੜ੍ਹ ਲੈਣ, ਫਿਰ ਉਹਨਾਂ ਨੂੰ ਮਾਣ ਵੀ ਬੜੀ ਛੇਤੀ ਹੋ ਜਾਂਦਾ। ਆਪਣੇ ਗਿਆਨ ਦੀ ਲੋਕ ਨੁਮਾਇਸ਼ ਕਰਦੇ ਆ। ਜੇ ਕਿਸੇ ਦਾ ਭਲਾ ਵੀ ਕਰਦੇ ਆ, 100 ਵਾਰੀ ਸੁਣਾਉਂਦੇ ਆ ਕਿ ਮੈਂ ਤੇਰਾ ਇੰਨਾ ਕੀਤਾ ਸੀ। ਜੇ ਕਿਸੇ ਦਾ ਭਲਾ ਕਰ ਦਈਏ ਫਿਰ ਉਹ ਬੋਲ ਕੇ ਨਹੀਂ ਕਹੀਦਾ ਹੁੰਦਾ। ਸਾਧ ਸੰਗਤ ਜੀ, ਇਹ ਗੱਲ ਯਾਦ ਰੱਖਣੀ, ਉਹ ਰੱਬ ਜਾਣਦਾ ਹੁੰਦਾ। ਇਸ ਕਰਕੇ ਉਹ ਮਹਾਂਪੁਰਖ ਧੰਨ ਆ ਜਿਨ੍ਹਾਂ ਨੇ ਇੰਨੀ ਨਾਮ ਦੀ ਕਮਾਈ ਵੀ ਕੀਤੀ ਤੇ ਕਦੇ ਨਹੀਂ ਆਖਿਆ ਅਸਾਂ ਨਾਮ ਜਪਿਆ।
ਸੇਵਕ ਨਿਮਾਣੇ ਬਣ ਕੇ ਰਹੇ ਆ। ਇੱਕ ਛੋਟੀ ਜਿਹੀ ਗਾਥਾ ਕਹਿ ਕੇ ਆਪਾਂ ਸਮਾਪਤੀ ਕਰੀਏ। ਜ਼ਿਕਰ ਆਉਂਦਾ ਬਾਬਾ ਬੁੱਲੇ ਸ਼ਾਹ ਜੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਜ਼ਰੂਰ ਸੁਣਿਆ ਹੋਵੇਗਾ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਸੁਣਿਆ ਨਹੀਂ ਹੋਣਾ। ਬਾਬਾ ਬੁੱਲੇ ਸ਼ਾਹ ਜੀ ਬੜੇ ਆਲਮ ਫਾਜ਼ਲ ਸੀਗੇ। 40 ਸਾਲ ਖੋਜ ਕੀਤੀ ਆ, ਬਹੁਤ ਸਾਰੇ ਸ਼ਾਸਤਰ ਧਾਰਮਿਕ ਕਿਤਾਬਾਂ ਪੜ੍ਹੀਆਂ। 40 ਸਾਲ, ਆਪਾਂ ਕਹਿੰਦੇ ਵੀ ਇੱਕ ਸਾਲ ਆਪਾਂ ਲਾ ਦਈਏ ਕਿਸੇ ਵਿੱਦਿਆ ਤੇ 2 ਸਾਲ ਮੇਰਾ ਕੋਰਸ ਕੀਤਾ ਆਪਾਂ ਕਹਿੰਦੇ ਆ। 40 ਸਾਲ ਉਹਨਾਂ ਨੇ ਕਿਤਾਬਾਂ ਪੜ੍ਹੀਆਂ ਤੇ ਅਨੇਕਾਂ ਮਹਾਤਮਾ ਨੇਕ ਚੰਗੇ ਲੋਕਾਂ ਨਾਲ ਗੱਲਬਾਤ ਕੀਤੀ, ਪਰ ਕੁਝ ਨਹੀਂ ਬਣਿਆ। ਗੱਲ ਤਾਂ ਮੈਂ ਕੁਝ ਨਹੀਂ ਬਣਿਆ ਦਾ ਮਤਲਬ ਮੇਰਾ ਇਹ ਆ ਕਹਿਣ ਦਾ ਕਿ ਮਨ ਨਹੀਂ ਟਿਕਿਆ। ਜੋ ਖੇਡ ਬਣਨੀ ਚਾਹੀਦੀ ਸੀ ਉਹ ਬਣੀ ਨਹੀਂ, ਕਿਉਂਕਿ ਗੱਲ ਉਦੋਂ ਨਹੀਂ ਬਣਦੀ ਜਦੋਂ ਰੱਬ ਨੂੰ ਵਾਰ-ਵਾਰ ਅੱਲਾ ਨੂੰ ਚੇਤੇ ਕਰਨਾ ਪਵੇ। ਗੱਲ ਤਾਂ ਉਦੋਂ ਬਣਦੀ ਆ ਜਦੋਂ ਭੁੱਲੇ ਹੀ ਨਾ। ਆਖਰ ਉਹਦਾ ਇੱਕ ਦੋਸਤ ਸੀ ਜੋ ਪਰਮਾਰਥ ਵਿੱਚ ਬਾਬਾ ਬੁੱਲੇ ਸ਼ਾਹ ਜੀ ਦਾ ਮਿੱਤਰ ਸੀ, ਕੋਈ ਬੜਾ ਚੰਗਾ ਸੀਗਾ, ਪਰਮਾਰਥ ਵਿੱਚ ਅੱਗੇ ਸੀ, ਜਿਹਨੂੰ ਬੁੱਲੇ ਸ਼ਾਹ ਦੀ ਹਾਲਤ ਦਾ ਪਤਾ ਸੀ। ਉਹ ਕਹਿਣ ਲੱਗਾ, ਭਰਾਵਾ ਕਿਤਾਬਾਂ ਵਿੱਚ ਕਿਉਂ ਟੱਕਰਾਂ ਮਾਰਦਾ ਏ, ਇਹ ਸਭ ਬੇਕਾਰ ਹੈ। ਇਨਾਇਤ ਸ਼ਾਹ ਦੇ ਕੋਲ ਚਲਾ ਜਾ, ਸ਼ਾਇਦ ਉਹ ਪਰਮਾਰਥੀ ਖੋਜ ਵਿੱਚ ਤੇਰੀ ਮਦਦ ਕਰ ਦੇਣ। ਜਦੋਂ ਉਹਦੇ ਕੋਲ ਗਿਆ, ਉਹਨੇ ਰਾਹ ਦੱਸਿਆ, ਅੰਦਰ ਪਰਦਾ ਖੁੱਲ੍ਹ ਗਿਆ। ਪਰਦਾ ਤਾਂ ਖੁੱਲ੍ਹਣਾ ਹੀ ਸੀ ਕਿਉਂਕਿ ਅੰਦਰ ਪ੍ਰੇਮ ਤੇ ਪਿਆਰ ਸੀ। ਜਦੋਂ ਪਰਦਾ ਖੁੱਲ੍ਹਿਆ, ਉਹਨੇ ਉਹ ਕੰਮ ਕੀਤੇ ਜਿਹਨੂੰ ਬਾਹਰਲੀਆਂ ਅੱਖਾਂ ਰੱਖਣ ਵਾਲੇ ਨਜਾਇਜ਼ ਸਮਝਦੇ ਆ, ਜਿਹੜੇ ਮੁੱਲਾ ਕਾਜੀ ਸ਼ਰ੍ਹਾ ਦੇ ਵਿੱਚ ਬੰਨੇ ਹੋਏ ਸੀ। ਪਰ ਜਿਹੜੇ ਸੱਚੇ ਪਿਆਰ ਕਰਦੇ ਸੀ ਨਾ, ਰੱਬ ਦੇ ਆਸ਼ਿਕ ਸੀਗੇ ਅੱਲਾ ਦੇ, ਉਹ ਜਾਣਦੇ ਸੀ ਬਾਬਾ ਬੁੱਲੇ ਸ਼ਾਹ ਠੀਕ ਆ। ਜਿਹੜੇ ਸ਼ਰ੍ਹਾ ਵਾਲੇ ਸੀ, ਆਪਣੇ ਆਪ ਨੂੰ ਧਰਮੀ ਸਮਝਦੇ ਸੀ, ਜਿਨ੍ਹਾਂ ਕੋਲ ਸਿਰਫ ਲਿਬਾਸ ਸੀਗਾ ਪਾਇਆ ਹੋਇਆ, ਉਹ ਕਹਿੰਦੇ ਸੀ ਬੁੱਲੇ ਸ਼ਾਹ ਨੇ ਕੁਫਰ ਕੀਤਾ, ਫਤਵਾ ਲਾਉਣਾ ਚਾਹੀਦਾ। ਸਾਰੇ ਇਕੱਠੇ ਹੋ ਕੇ ਬਾਬਾ ਬੁੱਲੇ ਸ਼ਾਹ ਦੇ ਕੋਲ ਆ ਗਏ ਆ ਜੀ, ਜਿਹੜੇ ਧਰਮ ਦੇ ਠੇਕੇਦਾਰ ਬਣੇ ਫਿਰਦੇ ਸੀ, ਨਿੰਦਿਆ ਕਰਦੇ ਸੀ। ਕਹਿਣ ਲੱਗੇ, ਤੂੰ ਇਹ ਗੱਲਾਂ ਕਰਦਾ, ਇਹ ਸ਼ਰ੍ਹਾ ਦੇ ਖਿਲਾਫ ਆ, ਇਹ ਮਰਿਆਦਾ ਵਿੱਚ ਨਹੀਂ, ਤੂੰ ਆਪਦੇ ਪੱਖ 'ਚ ਕੁਝ ਕਹਿਣਾ ਚਾਹੁੰਦਾ। ਬੁੱਲੇ ਸ਼ਾਹ ਨੇ ਕਿਹਾ, ਪਹਿਲਾਂ ਤੁਸੀਂ ਮੇਰੇ ਇੱਕ ਮੁਕੱਦਮੇ ਦਾ ਫੈਸਲਾ ਕਰ ਦਿਓ, ਫਿਰ ਜੋ ਕਹੋਗੇ ਕਰਨਾ ਉਹ ਮੈਂ ਮੰਨ ਲੂੰਗਾ, ਜੋ ਤੁਹਾਡੀ ਮਰਜ਼ੀ ਕਰ ਲਿਓ। ਉਹਨਾਂ ਨੇ ਪੁੱਛਿਆ ਵੀ ਤੇਰਾ ਮੁਕੱਦਮਾ ਕੀ ਹੈ? ਬੁੱਲੇ ਸ਼ਾਹ ਜੀ ਨੇ ਆਖਿਆ, ਬਾਬਾ ਜੀ ਕਹਿਣ ਲੱਗੇ, ਅਗਰ ਕੋਈ ਬੰਦਾ ਰੋਜ਼ ਕਹੇ ਕਿ ਮੈਂ ਫਲਾਣੀ ਚੀਜ਼ ਤੁਹਾਨੂੰ ਅੱਜ ਦਿਆਂਗਾ, ਕੱਲ੍ਹ ਦਿਆਂਗਾ, ਇੱਥੋਂ ਦਿਆਂਗਾ, ਉੱਥੋਂ ਦਿਆਂਗਾ, ਮਗਰ ਦੇਵੇ ਨਾ, 40 ਸਾਲ ਟਾਲਦਾ ਰਹੇ, ਤੁਸੀਂ ਉਹਨੂੰ ਕੀ ਫਤਵਾ ਲਾਉਂਗੇ, ਤੁਸੀਂ ਕੀ ਸਜ਼ਾ ਦਿਓਗੇ ਕਾਜੀ ਸਾਹਿਬ? ਕਹਿਣ ਲੱਗੇ, ਅਜਿਹੇ ਬੰਦੇ ਨੂੰ ਤਾਂ ਜਿਉਂਦੇ ਜੀ ਸਾੜ ਦੇਣਾ ਚਾਹੀਦਾ। ਚਲੋ ਇੱਕ ਦਿਨ ਲਾਰਾ ਹੋਇਆ, 2 ਦਿਨ, 40 ਸਾਲ ਜਿਹਨੇ ਟਾਲ ਮਟੋਲੇ ਕੀਤੇ ਆ। ਇਹ ਸੁਣ ਕੇ ਬੁੱਲੇ ਸ਼ਾਹ ਜੀ ਨੇ ਕਿਹਾ, ਫਿਰ ਤੁਹਾਨੂੰ ਸਾਰਿਆਂ ਨੂੰ ਜਿੰਦਾ ਸਾੜ ਦੇਣਾ ਚਾਹੀਦਾ, ਕਿਉਂਕਿ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਕਿ ਆਹ ਕਰ ਲਾ, ਤੈਨੂੰ ਮਿਲ ਜਾਵੇਗਾ ਸਭ ਕੁਝ। ਮੈਂ ਤੁਹਾਡੀ ਸ਼ਰ੍ਹਾ ਵਿੱਚ ਰਿਹਾ, 40 ਸਾਲ ਵਾਅਦੇ ਕੀਤੇ, ਹੱਥ ਪੱਲੇ ਕੁਝ ਨਹੀਂ ਫੜਾਇਆ ਮੇਰੇ, ਸਾਰੇ ਲਾਜਵਾਬ ਹੋ ਗਏ, ਗੱਲ ਨਾ ਆਵੇ ਕਿਸੇ ਨੂੰ, ਚੁੱਪ ਕਰਕੇ ਆਪਦੇ ਆਪ ਨੂੰ ਘਰਾਂ ਨੂੰ ਚਲੇ ਗਏ ਆ ਜੀ। ਉਦੋਂ ਫਿਰ ਬਾਬਾ ਬੁੱਲੇ ਸ਼ਾਹ ਜੀ ਨੇ ਬਚਨ ਕੀਤੇ, ਇਲਮੋਂ ਬਸ ਕਰੀਓ ਯਾਰ, ਇੱਕੋ ਅਲਫ ਤੇਰੇ ਦਰਕਾਰ। ਕਹਿਣ ਦਾ ਭਾਵ ਸੀ ਪਰਮਾਰਥ ਵਿੱਚ ਇਲਮ ਦੀ ਨਹੀਂ, ਪ੍ਰੇਮ ਤੇ ਅਮਲ ਦੀ ਲੋੜ। ਜੋ ਗੁਰੂ ਕਹਿੰਦਾ ਨਾ ਵੀ ਇਹ ਇਨਾਇਤ ਖਾਨ ਨੇ ਕਿਹਾ ਵੀ ਇਹ ਕਰ, ਉਹ ਕਰਨਾ ਹੀ ਪੈਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਵੀ ਬਹੁਤੇ ਗਿਆਨ ਦੀ ਵੀ ਇਕੱਲੇ ਦੀ ਲੋੜ ਨਹੀਂ, ਪ੍ਰੇਮ ਦੀ, ਸ਼ਰਧਾ ਦੀ, ਗੁਰੂ ਦੇ ਬਚਨ ਕਮਾਉਣ ਦੀ ਲੋੜ ਆ। ਇਸ ਕਰਕੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਿੰਦਕ ਨੂੰ ਕਿੰਨਾ ਹੀ ਮਾੜਾ ਦੱਸਿਆ, ਕਿੰਨਾ ਆਪਾਂ ਕਿੰਨਾ ਕੁਝ ਸਰਵਣ ਕਰ ਲਿਆ। ਸੁਖਮਨੀ ਸਾਹਿਬ ਦੀ 13ਵੀਂ ਅਸ਼ਟਪਦੀ ਵਿੱਚੋਂ ਅਰੜਾਵੈ ਬਿਲਲਾਵੈ ਨਿੰਦਕ, ਹੋਰ ਵੀ ਸ਼ਬਦ ਕਈ ਆਪ ਜੀ ਨੂੰ ਸਰਵਣ ਕਰਵਾਏ ਆ ਕਿ ਇਤਨਾ ਕੁਝ ਹੋ ਗਿਆ। ਪਰ ਫਿਰ ਵੀ ਆਪਾਂ ਦੇਖੋ ਜੀ ਆਪਣੀ ਜ਼ਿੰਦਗੀ ਜਿਹੜੀ ਆ ਕਿੰਨੀ ਆਪਾਂ ਕਹਿ ਸਕਦੇ ਆ ਬੇਵੱਸ ਆ, ਕਿ ਇਹ ਜਿਹੜਾ ਮਨ ਆ ਇਹਨੂੰ ਫਸਾਉਣ ਲਈ ਆਸੇ-ਪਾਸੇ ਹਜ਼ਾਰਾਂ ਚੀਜ਼ਾਂ ਨੇ, ਬਚਾਉਣ ਵਾਲੀ ਇੱਕੋ ਹੀ ਚੀਜ਼ ਆ, ਉਹ ਗੁਰੂ ਦੀ ਬਾਣੀ ਆ। ਸਰਵਰ ਪੰਖੀ ਹੇਕੜੋ ਫਾਹੀ ਵਾਲ 50, ਵੀ ਇਹ ਬੰਦੇ ਦੇ ਫਸਣ ਦੀ ਸੰਭਾਵਨਾ ਜ਼ਿਆਦਾ ਜਦੋਂ ਸ਼ਿਕਾਰੀ ਬਾਹਲੇ ਆ ਗਏ। ਇਹ ਪੰਛੀ ਇਕੱਲਾ, ਇਹਦੇ ਮਗਰ ਸ਼ਿਕਾਰੀ ਬਹੁਤੇ। ਮਹਾਂਪੁਰਖ ਧਾਰਨਾ ਵੀ ਪੜ੍ਹਿਆ ਕਰਦੇ ਸੀ। ਇਸ ਤਰ੍ਹਾਂ ਪਾਵਨ ਸ਼ਬਦ ਜਿਹੜੇ ਹੁੰਦੇ ਆ ਉਹ ਸੌਖਾ ਕਰਕੇ ਸਮਝਾ ਦਿੰਦੇ ਆ, ਸਰਲ ਤਰੀਕੇ ਨਾਲ ਸਮਝਾ ਦਿੰਦੇ ਆ। ਇਹੀ ਮਹਾਂਪੁਰਖਾਂ ਦਾ ਗੁਣ ਹੁੰਦਾ, ਉਹਨਾਂ ਦੀ ਨਿਮਰਤਾ ਹੁੰਦੀ ਆ, ਉਹਨਾਂ ਦੀ ਕੀਤੀ ਅਰਦਾਸ ਸਾਡੇ ਲੇਖੇ ਨੂੰ ਖਤਮ ਕਰ ਦਿੰਦੀ ਆ, ਜਨਮਾਂ ਜਨਮਾਂ ਦੇ ਬੰਧਨਾਂ ਨੂੰ ਕੱਟ ਦਿੰਦੀ ਆ। ਇਸ ਕਰਕੇ ਭਾਈ ਸੰਤਾਂ ਦੀ ਨਿੰਦਿਆ ਕਰਨ ਦੀ ਲੋੜ ਨਹੀਂ, ਸੰਤਾਂ ਦੀ ਤਾਂ ਸੰਗਤ ਕਰਨ ਦੀ ਲੋੜ ਹੈ। ਗੁਰੂ ਦੀ ਨਿੰਦਿਆ ਕਰਨ ਦੀ ਲੋੜ ਨਹੀਂ, ਗੁਰੂ ਦੀ ਤਾਂ ਇਹ ਸੰਗਤ ਕਰਨ ਦੀ ਲੋੜ ਹੈ। ਗੁਰੂ ਸਾਹਿਬ ਜੀ ਦੇ ਸਿਧਾਂਤ ਆ, ਕਿਰਤ ਕਰਨੀ, ਬਾਬਾ ਨਾਨਕ ਜੀ ਦੇ ਬਚਨ ਆ, ਨਾਮ ਜਪਣਾ, ਵੰਡ ਕੇ ਛਕਣਾ। ਕੀ ਅਸੀਂ ਇਹ ਤਿੰਨੇ ਕਰ ਰਹੇ ਹਾਂ? ਕਈ ਤਾਂ ਸਿਰਫ ਕਿਰਤ ਕਰਦੇ ਆ, ਪੈਸੇ ਪਿੱਛੇ ਭੱਜੇ ਫਿਰਦੇ ਆ, ਨਾਮ ਬਿਲਕੁਲ ਵੀ ਨਹੀਂ ਜਪ ਰਹੇ। ਤੇ ਵੰਡ ਕੇ ਤਾਂ ਛਕਣ ਦੀ ਦੂਰ ਦੀ ਗੱਲ ਆ, ਕੀੜੀਆਂ ਇੱਕ ਨਿੱਕੀ ਜਿਹੀ ਖੁੱਡ ਵਿੱਚ ਹਜ਼ਾਰਾਂ ਕੀੜੀਆਂ ਰਹਿ ਲੈਂਦੀਆਂ। ਵੱਡਾ ਸਾਰਾ ਘਰ ਹੁੰਦਾ, 2-3 ਬੰਦਿਆਂ ਤੋਂ ਰਿਹਾ ਨਹੀਂ ਜਾਂਦਾ। ਕਈ ਵਾਰੀ ਮਾਂ ਪਿਓ ਨੂੰ ਵੀ ਲੋਕ ਘਰੋਂ ਬਾਹਰ ਕੱਢ ਦਿੰਦੇ ਆ। ਇਹ ਬੜੀ ਮਾੜੀ ਗੱਲ ਆ ਜੀ, ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਆਪਣਾ ਜਿਹੜਾ ਜੀਵਨ ਹੈ ਤੇ ਉਹਨੂੰ ਸੁੱਚਾ ਬਣਾਉਣਾ ਚਾਹੀਦਾ ਸਾਨੂੰ। ਇੱਕ ਤਾਂ ਸੁੱਚਮਤਾ ਬਾਹਰਲੀ ਹੁੰਦੀ ਆ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਜਿਵੇਂ ਬਾਬਾ ਬੁੱਲੇ ਸ਼ਾਹ ਜੀ ਨੇ ਕਿਹਾ ਵੀ ਫਿਰ ਤਾਂ ਤੁਹਾਨੂੰ ਜਿੰਦਾ ਸਾੜ ਦੇਣਾ ਚਾਹੀਦਾ ਵੀ ਤੁਸੀਂ ਸ਼ਰ੍ਹਾ ਵਿੱਚ ਤਾਂ ਬੰਨੇ ਹੋ, ਤੁਹਾਡੇ ਕੋਲ ਪ੍ਰੇਮ ਨਹੀਂ, ਅਮਲ ਤੁਹਾਡੇ ਪੱਲੇ ਨਹੀਂ।
ਪੜ੍ਹ ਪੜ੍ਹ ਕੇ ਆਲਮ ਫਾਜ਼ਲ ਤਾਂ ਬਣ ਗਏ ਹੋ, ਪਰ ਆਪਣੇ ਆਪ ਨੂੰ ਤੁਸੀਂ ਪੜ੍ਹਿਆ ਹੀ ਨਹੀਂ। ਇਹ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਉਹਨਾਂ ਨੂੰ ਫਿਰ ਆਖਿਆ ਸੀ। ਫਿਰ ਬੁੱਲ੍ਹ ਸਿਉਂਤੇ ਗਏ, ਚੁੱਪ ਚਾਪ ਆਪਣੇ ਘਰਾਂ ਨੂੰ ਉੱਠ ਕੇ ਚਲੇ ਗਏ ਸੀ। ਤਾਂ ਇਹ ਮੈਂ ਤਾਂ ਆਪ ਜੀ ਨੂੰ ਗਾਥਾ ਸੁਣਾਈ ਆ ਵੀ ਪਤਾ ਲੱਗੇ ਭੇਖੀ ਬੰਦੇ ਤੇ ਸੱਚੇ ਬੰਦੇ ਵਿੱਚ ਕਿੰਨਾ ਫਰਕ ਹੁੰਦਾ। ਗੁਰੂ ਸਾਹਿਬ ਰਹਿਮਤ ਕਰਨ। ਆਓ ਜੀ ਹੁਣ ਆਪਾਂ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਗੁਰੂ ਸਾਹਿਬ ਜੀ ਅੱਗੇ ਬੇਨਤੀਆਂ ਕਰੀਏ, ਮਹਾਰਾਜ ਸਾਡੀ ਝੋਲੀ ਵਿੱਚ ਵੀ ਬੰਦਗੀ ਦੀ ਦਾਤ ਪਾ ਦਿਓ ਜੀ, ਸਾਡੇ ਤੇ ਰਹਿਮਤਾਂ ਕਰੋ। ਜੇ ਕੋਈ ਨਿੰਦਿਆ ਕਰਦਾ ਹੈ ਤਾਂ ਭਾਈ ਨਿੰਦਾ ਭਲੀ ਕਿਸੈ ਕੀ ਨਾਹੀ। ਇਹ ਨਿੰਦਿਆ ਭਾਵੇਂ sant ਆ ਕੋਈ, ਚਾਹੇ ਨਹੀਂ ਵੀ ਹੈਗਾ ਆਮ ਬੰਦਾ, ਨਿੰਦਿਆ ਤਾਂ ਕਿਸੇ ਦੀ ਵੀ ਨਹੀਂ ਚੰਗੀ, ਕਿਸੇ ਦੀ ਨਹੀਂ ਕਰਨੀ ਚਾਹੀਦੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਸਾਹਿਬ ਕਿਰਪਾ ਕਰਨੀ, ਸਰਬੱਤ ਜੀਆਂ ਦਾ ਭਲਾ ਕਰਨਾ, ਭੁੱਲ ਚੁੱਕ ਦੀ ਖਿਮਾ ਬਖਸ਼ਣੀ, ਅੱਗੇ ਵਾਸਤੇ ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।